ਰਾਵਾ ਦੇ ਬਹੁਤ ਬੇਅਤ ਬਹੁਤ ਮੀਟ ਬੋਟ ਕਰ ਰਹੇ ਹਾਂ ਤੇ ਪੱਦੇ ਵਾਲੀ ਅਸੀਂ ਆਪਾਂ ਬਾਹਰਿਆਂ ਵਿੱਚ ਆਪਾਂ ਜਾ ਰਹੇ ਜੀ ਤੇ ਹੁਣ ਆਪਾਂ ਅੰਦਰ ਜਾ ਕੇ ਕੀਤੀ ਕਰਕੇ ਫਿਰ ਉਸ ਤੋਂ ਬਾਅਦ ਪਰ ਇੱਕ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ ਜੇ ਅੱਜ ਦੇਖੋ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਨੇ ਬਿਆਨ ਆਇਆ ਸੀ ਕਿਸੇ ਟਾਈਮ ਦਿੱਤੇ ਵੀ ਮੈਂ ਜਿਹੜਾ ਕਿ ਸੰਵਿਧਾਨ ਹੈ ਜੀ ਡਾਕਟਰ ਭੀਮrao ਬਾਬਾ ਸਾਹਿਬ ਦਾ ਸੰਵਿਧਾਨ ਹੈ ਮੈਂ ਉਹ ਰક્ષਣ ਨੂੰ ਨਹੀਂ ਮੰਨਦਾ ਅੱਜ ਇਹ ਗੱਲ ਕਰੀਏ ਅਮਰਿਤਪਾਲ ਵੀ ਜੇਲ੍ਹ 'ਚ ਬੈਠਾ ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਐ ਉਹ ਕਹਿੰਦਾ ਸੀ ਕਿ ਸਾਹਮਣੂ ਆਪਣਾ ਸੰਵਿਧਾਨ ਜੇ ਅਮਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ ਉਹ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਅੱਜ ਇਹ ਦੇਸ਼ ਨਾ ਹੁੰਦਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਰਾਸ਼ਟਰਪਤੀ ਨਾ ਹੁੰਦਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਪ੍ਰਧਾਨ ਮੰਤਰੀ ਨਾ ਹੁੰਦਾ ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ ਮੁੱਖ ਮੰਤਰੀ ਐਮਐਲਐਮਪੀ ਕੌਂਸਲਰ ਅੱਜ ਇਹ ਗੱਲ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ ਡਾਕਟਰ ਭੀਮਰਾਓ ਬਾਬਾ ਸਾਹਿਬ ਦੀ ਦੇਣਾ ਜੱਜ ਅਮਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਨਾ ਉਹ ਸਾਡੇ ਜਿਹੜੇ ਡਾਕਟਰ ਭੀਮਰਾਓ ਬਾਬਾ ਸਾਹਿਬ ਦਾ ਸੰਵਿਧਾਨ ਹੈ ਉਹਨੂੰ ਮੰਨੇ ਉਹਨੇ ਕਿਸੇ ਟਾਈਮ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਾਂ ਕਿਸੇ ਟਾਈਮ ਮੈਂ ਵੀ ਕਿਹਾ ਸੀਗਾ ਜਦੋਂ ਮੈਂ ਫਾਇਲ ਪਰ ਕਿਹਾ ਸੀ ਮੈਂ ਕਿਹਾ ਮੈਨੂੰ ਭਾਈ ਵੋਟ ਪਾਵੇਂ ਨਾ ਪਵੇ ਅਮਰਿਤਪਾਲ ਨੂੰ ਤੁਸੀਂ ਸਾਰਿਆਂ ਨੇ ਵੋਟ ਪਾ ਕੇ ਜਿਤਾ ਦਿਓ ਅਮਰਿਤਪਾਲ ਜਿੱਤੇਗਾ ਦੇਖੋ ਅਮਰਿਤਪਾਲ ਜਿੱਤੂਗਾ ਤੇ ਚੰਨੀ ਚਰਨ ਜੀ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮਹਿਨਾ ਸੀਗਾ ਭਾਈ ਦਾ ਪਰ ਉਹ ਅੱਗੇ ਚੱਲ ਗਿਆ ਤੇ ਜਿਹੜੇ ਬੰਦੇ ਪੈਸੇ ਤੋਂ ਉਹਨਾਂ ਨੇ ਮੈਨੂੰ ਜਦੋਂ ਗਿਆ ਸੀ ਘਰ ਉਹਨਾਂ ਦੇ ਨਾਲ ਖਾਣਾ ਖਾਧਾ ਉਹ ਰੱਬ ਰੂਹ ਬੰਦੇ ਆ ਜੀ ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ ਜਿਹੜੇ ਕੈਂਡੀਡੇਟ ਚਰਨਜੀਤ ਕੰਨੀ ਆ ਨਾ ਉਹਨਾਂ ਨੂੰ ਜਿਮਨੀ ਚੋਣਾ ਦੇ 4300 ਦੇ ਕਰੀਬ ਵੋਟ ਪਈ ਇਸ ਵਾਰ ਤੇ ਜੋ ਹੈ ਬੋਰਡ ਗਰੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈਗੀ ਕੀ ਕਰ 300 ਵੋਟਾਂ ਪਈ ਮੈਂ ਕਹਿੰਦਾ ਦੇਖੋ ਜੀ ਜੇ ਆਤ ਕੀ ਨੀਟੂ ਨਾ ਜਿੱਤਿਆ ਤੇ ਆਉਣ ਵਾਲਾ ਤੁਹਾਨੂੰ 4 ਮਹੀਨਿਆਂ ਵਿੱਚ ਅਗਰ ਇਹੀ ਲੋਕ ਨਾਮ ਇਹਨੂੰ ਕਹੂਗੇ ਕੱਲ ਨੂੰ ਵੀ ਤੂੰ ਭਰਾਵਾ ਦੇਸ਼ ਆਧਾਰ ਦੇ ਇੱਕ ਵਾਰੀ ਸ਼ਰਮਾ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬੰਨਣਾ ਚਾਹਨਾ ਵਾ ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ ਚ ਕੰਮ ਨਹੀਂ ਕਰ ਸਕਿਆ ਨਾ ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ ਜੇ ਮੈਂ ਐਮਪੀ ਬੰਦਾ ਜੇ ਮੈਂ ਐਮਪੀ ਬੰਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀ ਹਾਂਜੀ ਮੈਨੂੰ 5 ਵੋਟਾਂ ਤੱਕ ਮਿਲੀਆਂ ਸੀ ਪਹਿਲੀ ਵਾਰੀ ਹੁਣ ਕਿੰਨੀ ਮਿਲਣੀਆਂ ਆ ਅੱਜ ਜਿਹੜੇ ਸ਼ਰਮਾ ਸਾਹਿਬ ਆ ਨਾ ਇਹ મોદી ਸਾਹਿਬ ਦੇ ਬਿਲਕੁਲ ਰਾਈਟ ਹੈਂਡ ਆ ਇਹ ਤੇ મોદી ਸਾਹਿਬ ਨੂੰ ਐਦਾਂ ਚੰਬੜਿਆ ਜਿਵੇਂ મોદી ਸਾਹਿਬ ਦਾ ਨਾ ਮੈਂ ਕਹਿ ਨਹੀਂ ਸਕਦਾ ਹੁਣ ਕੀ ਆ ਇਹ ਨੂੰ ਚੱਲੀ ਜੀ ਨੰਬਰ ਦੇ ਆਏ ਜਿਹੜੇ ਨਹੀਂ ਆ ਸ਼ਰਮਾ ਸਾਹਿਬ ਜਿਹੜੇ ਦੇਖਦਾ ਸਾਡੇ ਪੱਤਰਕਾਰ ਬਹੁਤ ਵਧੀਆ ਪੱਤਰਕਾਰ ਸਮਝਦਾਰ ਪੱਤਰਕਾਰ ਨੇ ਪਰ ਇਹਨਾਂ ਨੇ ਜਦ ਵੀ ਗੱਲ ਕੀਤੀ ਆ ਤੇ ਹੁਣ ਆਪਾਂ ਅੰਦਰੋਂ ਵੋਟਾ ਕਰਕੇ ਆਈਏ ਫਿਰ ਆਪਾਂ ਦੱਸਦੇ ਹਾਲਾਤਾਂ ਦਾ ਨਤੀਜਾ ਲੈਣੇ ਪਰ ਮੈਂ ਇਹਦੀ ਗੱਲ ਕਹਿੰਦਾ ਜੇ ਮੈਂ ਇਹਦੀ ਨਾਲ ਜਿੱਤਿਆ ਹਿੰਦੁਸਤਾਨ ਡੁੱਬ ਜਾਣਾ ਜੇ ਬਚਾ ਲੋ ਹਿੰਦੁਸਤਾਨ ਨੂੰ ਬਸ ਮੈਂ ਕਹਾਂ ਜੀ ਭਾਜੀ ਮੈਂ ਦੱਸ ਨਹੀਂਦਾ ਹਾਂ ਰੋਂ ਤਾਂ ਨਹੀਂ ਰੋਂਗੇ ਤੇ ਨਹੀਂ ਰੋਂ ਰੋਂ ਕਰਨਾ ਨਹੀਂ ਸਰ ਇਸ ਤੋਂ ਬਾਅਦ ਦੇਸ਼ ਬਰਬਾਦ ਹੋ ਜਾਣਾ ਜੀ ਦੇਸ਼ ਬਰਬਾਦ ਹੈ ਇਸ ਤਰ੍ਹਾਂ ਇਹਨਾਂ ਨੇ ਕੈਂਡੀਡੇਟਾਂ ਨੇ ਲੱਡੂ ਆ ਟੱਪਾ ਹਰ ਦੇਸ਼ਾਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਇੱਥੇ ਤਾਂ ਦਿਖਾ ਦੇ ਹੈਗੀਆਂ ਸਾਡੇ ਨਾਲ ਮੀਟਿੰਗ ਜਿਹੜੀ ਕਾਫੀ ਇਹਦਾ ਉੱਪਰ ਲੱਗਦੀ ਹੈ ਕਿ ਨਹੀਂ ਕਰਨਾ ਚਾਹੀਦਾ ਅੱਜ 10 ਦੇ ਬਖਰੇ ਅੱਜ ਬਰਬਾਦ ਅੱਛਾ ਮੀਟੂ ਜੀ ਮੀਟੂ ਜੀ ਕੀ ਲੱਗਦਾ ਹੈ ਇਸ ਦਾ ਨਤੀਜੇ ਜਿਹੜੇ ਨਜ਼ਰ ਨਹੀਂ ਆ ਰਹੇ ਜੇ ਆਪ ਕੀ ਮੈਂ ਲੱਗਦਾ ਤੁਹਾਡਾ ਮੁਕਾਬਲਾ ਕਿਹਦੇ ਨਾਲ ਬਰਬਾਦ ਹੋ ਜਾਣਾ ਜੀ ਇਹਨੂੰ ਕੋਈ ਨਹੀਂ ਪੁੱਛਦਾ ਕਿਹਦੇ ਨਾਲ ਮੈਮ ਤੁਹਾਡਾ ਮੁਕਾਬਲਾ ਮੈਂ ਇਲੈਕਸ਼ਨ ਨਹੀਂ ਲੜੂਗਾ ਮੈਂ ਤੁਹਾਨੂੰ ਕਹਿ ਚੁੱਕਿਆ ਯਾਰ ਜੇ ਲੜੂਗਾ ਤੇ ਕੋਈ ਗੱਲ ਕਰੀਓ ਇੱਕ ਮਿੰਟ ਕਹਦੇ ਮੁਕਾਬਲਾ ਕਿਹਦੇ ਨਾਲਾ ਮੁਕਾਬਲਾ ਸਾਡਾ ਜੀ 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 ਜਿਹੜਾ ਜਿਹੜਾ ਸਿਰਫ ਸੰਵਿਧਾਨ ਦੇ ਖਿਲਾਫ ਬੋਲਦਾ ਸਾਡਾ ਮੁਕਾਬਲਾ ਉਹਦੇ ਨਾਲ ਹੀ ਆ ਜਿਹੜਾ ਬੰਦਾ ਸੰਵਿਧਾਨ ਦੇ ਖਿਲਾਫ ਆ ਅਸੀਂ ਉਹਦੇ ਖਿਲਾਫ ਆ ਚਾਹੇ ਕੋਈ ਹੋਵੇ ਚਾਹ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਿਬ ਕਿਉਂ ਨਾ ਹੋਣ ਜਿਹੜਾ ਮਰਜ਼ੀ ਹੋਣ ਯਾਰ ਜੇ ਸਾਡੇ ਸੰਵਿਧਾਨ ਸੰਵਿਧਾਨ ਸਾਡਾ ਅੱਗੇ ਆ ਡਾਕਟਰ ਪੀਨਵਾ ਬਾਬਾ ਸਾਹਿਬ ਅੱਗੇ ਸਾਡਾ ਵਾਲਮੀਕ ਸਮਾਜ ਦਾ ਗੁਰੂ ਰਵੀਦਾਸ ਸਮਾਜ ਸਾਡਾ ਮਹਾਸ਼ਾ ਸਮਾਜ ਸਾਡਾ ਕਬੀਰਪਨ ਸਮਾਜ ਸਾਰਿਆਂ ਸਾਡਿਆਂ ਨੇ ਇਸ ਡਾਕਟਰ ਪੀਨਵਾ ਬਾਬਾ ਸਾਹਿਬ ਦਾ ਸੰਵਿਧਾਨ ਬਚਾਣਾ ਇਹ ਤਾਂ 4300 ਦੇ ਕਰੀਬ ਹੈ ਪਿਛਲੀ ਵਾਰ ਵੋਟ ਆ ਭਈ ਇਸ ਵਾਰ ਕੀ ਲੱਗਦਾ ਕਿਉਂ ਨਹੀਂ ਨੀਟੂ ਨੂੰ ਕਿਹੜੇ ਵੋਟ ਪੈ ਰਹੀ ਹੈ ਮੈਂ ਭਾਜੀ ਐਸੇ ਕਰਕੇ ਛੱਡ ਜਣਾ ਜੀ ਅੱਜ ਤੋਂ ਬਾਅਦ ਕਦੀ ਇਲੈਕਸ਼ਨ ਨਹੀਂ ਲੜਾਂਗਾ ਜ਼ਿੰਦਗੀ ਦੇ ਵਿੱਚ ਇਹ ਗੱਲ ਯਾਦ ਰੱਖ ਲਿਓ ਭਾਜੀ ਇਹਨੂੰ ਪਿਛਲੀ ਵਾਰ ਵੀ ਇਹੀ ਕਹਿੰਦਾ ਸੀ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਲੜਾਂਗਾ ਫਿਰ ਕੈਂਡੀਡੇਟ ਭਾਜੀ ਪਿਛਲੀ ਵਾਰੀ ਲੋਕਾਂ ਨੇ ਪੈਸੇ ਦਿੱਤਾ ਸੀਗੇ ਕਹਿੰਦੇ ਕਿ 6.5 ਦਨ 4 ਲੱਖ ਰੁਪਏ ਕਰਦਾ ਮੈਂ 13 ਕੈਂਡੀਡੇਟ ਖੜੇ ਕੀਤੇ 13 ਦੇ 13 ਹਾਰ ਜਾਣੇ ਤੇ ਫਿਰ ਮੇਰਾ ਜੀਣਾ ਕਾਹਦਾ ਰਹਿ ਗਿਆ ਚਰਨਜੀਤ ਸਿੰਘ ਚੰਨੀ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਵੋਟਾਂ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਮੇਰਾ ਮੁਕਾਬਲਾ ਨੀਟੂ ਦੇ ਨਾਲ ਹੈ ਦੇਖੋ ਉਹਨੇ ਕਿਹਾ ਸੀਗਾ ਵੀ ਵੀ ਅੰਬਸਰ ਵੀ ਜਾਵਾਂਗੇ ਸ਼ਰਮਾ ਸਾਹਿਬ ਤੁਸੀਂ ਮੋਦੀ ਸਾਹਿਬ ਨੂੰ ਫੋਨ ਕਰ ਦਿਓ ਕੀ ਕਹਿਣਾ ਚਾਹੁੰਦੇ ਨੀਟੂ ਜੀ ਚਰਨਜੀਤ ਸਿੰਘ ਚੰਨੀ ਦੇ ਨਾਲ ਵੋਟਾਂ ਤੋਂ ਬਾਅਦ ਤੁਸੀਂ ਮੁਲਾਕਾਤ ਕੀਤੀ ਹੈਗੀ ਆ ਦੇਖੋ ਆਹਦੇ ਦੇਖੋ ਵੋਟਾਂ ਆਸੀ ਇੱਕ ਦੰਦਿਆ ਔਰ ਰਾਤੀ 11 ਵਜੇ ਆਪਾਂ ਮਿਲੇ ਆ ਜੀ ਸਵੇਰੇ ਵੋਟਾਂ ਸਾਥੇ ਚੁੱਕੀਆਂ 6 ਵਜੇ ਸਾਡੇ ਵੋਟਾਂ ਖਾਲੇ ਭਾਈ ਅੰਬਸਰ ਜਾਵਾਂਗੇ ਫੇਰ ਦੱਸਾਂਗੇ ਕੁਛ ਨਾ ਕੁਛ ਹਾਂ ਜਿਲੰਦਰ ਦੀ ਹੈ ਇੰਆ ਹਾਂ ਜੀ ਹੁਣ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਮੇਰਾ ਮੁਕਾਬਲਾ ਨੀਟੂ ਦੇ ਨਾਲ ਸੀ ਤੇ ਨੀਟੂ ਹੀ ਹੁਣ ਬਹੁਤ ਪਿੱਛੇ ਰਹਿ ਗਿਆ ਰੋਵਣਾ ਨਾ 20 ਜੀ ਰੋਵਣਾ ਕੋਈ ਗੱਲ ਨਹੀਂ ਕੀ ਲੱਗਦਾ ਤੁਹਾਨੂੰ ਦੇਖੋ ਜੀ ਸਰਨਜੀ ਚੰਨੀ ਸਾਹਿਬ ਨੇ ਸਾਨੂੰ ਹਰਾ ਦਿੱਤਾ ਵਾ ਸਾਡੀ ਹਾਰ ਮਨਜ਼ੂਰ ਹੈ ਜੀ ਮੁਕਾਬਲਾ ਕਿਦੋਂ ਮੁਕਾਬਲਾ ਕਿਹਦੇ ਨਾਲ ਤੁਸੀਂ ਮੰਨਦੇ ਹੋਗੇ ਮੋਦੀ ਸਾਹਿਬ ਨਾਲ ਅੱਛਾ ਤੇ ਜਲੰਧਰ ਚ ਮੁਕਾਬਲਾ ਕਿਹਦੇ ਨਾਲ ਮੋਦੀ ਸਾਹਿਬ ਨਾਲ ਜਲੰਧਰ ਵੀ ਮੋਦੀ ਦੇ ਨਾਲ ਹਾਂਜੀ ਮੋਦੀ ਤੇ ਜਲੰਧਰ ਉਹ ਘੜਾ ਸਰ ਬਾਰ ਨਸੀਬ ਮੈਂ ਫੈਲਪਰਨ ਗਿਆ ਸੀਗਾ ਸ਼ਨੀਵਾਰ ਛੁੱਟੀ ਸੀ ਐਤਵਾਰ ਛੁੱਟੀ ਸੀ ਸੋਮਵਾਰ ਨੂੰ ਅਕਚੈਰੀ ਤੇ ਮੋਰੀ ਰੈਲੀ ਕਰਦੀ ਮੰਗਲਵਾਰ ਨੂੰ ਆਪਣੀ ਫੈਲਪਰਨ ਜਾਣ ਜੜਗੇ ਸਾਨੂੰ ਦੋ ਦਿਨ ਸੀਗੇ ਦੋਨਾਂ ਦਿਨ ਮੌਕਾ ਨਹੀਂ ਮਿਲਿਆ ਬੜਾ ਅਫਸੋਸ ਦੀ ਗੱਲ ਆ ਸਾਡੇ ਗੁਰੂ ਦੀ ਨਗਰੀ ਹੋਵੇ ਸਤਗੁਰ ਰਵਿਦਾਸ ਪਰ ਅਰੇ ਅਰੇ ਗਾ ਇਲੈਕਸ਼ਨ ਲੜੇਲੇ ਤੇ ਮੋਦੀ ਸਾਹਿਬ ਦੀ ਅੰਨੀ ਹਕੂਮਤ ਪਾਣੀ ਨਹੀਂ ਪੀ ਸਕਦਾ ਉਹਨਾਂ ਨੇ ਉਹਨਾਂ ਨੇ ਅਰਬਿੰਨ ਕੇਜਰੀਵਾਲ ਨੂੰ ਅੰਦਰ ਕਰਤਾ ਰਾਹੁਲ ਗਾਂਧੀ ਨੂੰ ਅੰਦਰ ਕਰ ਦਿੱਤਾ ਸਾਰੇ ਦੇਸ਼ ਨੂੰ ਅੰਦਰ ਕਰਨ ਬੈਠੇ ਆ ਬਸ ਅੰਦਰ ਹੀ ਕਰ ਸਕਦੀ ਹੈ ਪਰ ਅੱਜ ਤੋਂ ਬਾਅਦ ਦੇਸ਼ ਬਰਬਾਦ ਹੋ ਗਿਆ ਮੈਂ ਇਲੈਕਸ਼ਨ ਨਹੀਂ ਲੜੂਗਾ ਕੀ ਹੁਣ ਪੱਕਾ ਨਹੀਂ ਲੜੋਗੇ ਅਗਲੀ ਦਾ ਫੇਰ ਨਹੀਂ ਨਹੀਂ ਲੜੂਗਾ ਨਹੀਂ ਲੜੂਗਾ ਨਹੀਂ ਲੜੂ ਖਤਮ ਸਾਰੇ ਤੋਂ ਮਾਫੀ ਹੈ ਜੀ ਕਿਉਂਕਿ ਅੱਪਰ ਤੇਰਾ ਕੈਂਡੀਡੇਟ ਖੜੇ ਕੀਤੇ ਸਾਡੇ 13 ਕੈਂਡੀਡੇਟ ਹਾਰ ਗਏ ਨੇ ਲੀਡਰ ਨੂੰ ਬੜਾ ਪਿਆਰ ਮਿਲਿਆ ਵੋਟਾਂ ਦੇ ਵਿੱਚ ਪਹਿਲੀ ਵਾਰ 5 ਵੋਟਾਂ ਮੈਂਦੇ ਉਸ ਤੋਂ ਇਹ ਤੀਜੀ ਵਾਰ ਕੀ ਹੋਇਆ ਇਹ ਭਾਈ ਆਖਰੀ ਇਲੈਕਸ਼ਨ ਆ ਆਪਣੇ ਆਪਾਂ ਜਨਤਾ ਨੂੰ ਕਿਹਾ ਸੀਗਾ ਵੀ ਇੱਕ ਵਾਰੀ ਜਿੱਤਾ ਦਿਓ ਬਸ ਇੱਕ ਵਾਰੀ ਲਾਸਟ ਵਾਰੀ ਆ ਬਸ ਇੱਕ ਚੱਲਦੇ ਸਾਰੇ ਲੱਡੂ ਕੋਈ ਨਹੀਂ ਅੜਦਾ ਭਾਈ ਕੋਈ ਨਹੀਂ ਕੋਈ